ਸਵਾਗਤ ਹੈ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਬਾਈ ਗੁਰਦੀਪ ਦੇ ਘਰੋਂ ਵੀਡੀਓ ਲੈ ਕੇ ਆਏ ਆ। ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਦੂਜੇ ਸੂਏ ਐਚ ਐਫ ਪਿਓਰ ਕੁਆਲਿਟੀ ਵਾਲਾ ਨਗ ਆ ਗਿਆ। ਕਰਮ ਵਾਲੀ ਚੰਗੀ ਆ, ਛੋਟਾ ਬਿਸਕੁਟ ਵਾਲਾ ਕੰਨ ਲੱਗਿਆ, ਚੰਗੀ ਹੈ। ਜੇ ਹਵਾਨੇ ਦੀ ਗੱਲ ਕਰਾਂ ਨਾ, ਚਾਰੇ ਥਣ ਕੱਲਾ ਕੱਲਾ, ਚਾਰ ਹੀ ਥਣ, ਕੋਈ ਬਚੀ ਨਹੀਂ, ਕੁਛ ਨਹੀਂ ਹੈਗਾ ਅੰਡਰ ਤੇ। ਜੇ ਨਾੜਾਂ ਦੀ ਕੁਆਲਿਟੀ ਦੀ ਗੱਲ ਕਰਾਂ ਨਾ, ਆਪ ਹੀ ਦੇਖ ਲਓ ਤੁਸੀਂ, ਢਿੱਲਾ ਢੁੱਲਾ ਨਾ ਕਰਮ ਵਾਲੀ ਦੇ ਹਵਾਨੇ 'ਚ ਬਹੁਤ ਜ਼ਿਆਦੇ ਹੈ। ਰਾਤ ਸੂਈ ਹੈ। ਸਾਰੀ ਡਿਟੇਲ ਇਹਦੀ ਆਪਾਂ ਬਾਈ ਗੁਰਦੀਪ ਤੋਂ ਲਵਾਂਗੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋ ਠੀਕ ਹੈ ਗੁਰਦੀਪ?
ਵਧੀਆ ਵਧੀਆ।
ਗੁਰਦੀਪ, ਲੈ ਜੇ ਹੁਣ ਪਹਿਲਾਂ ਨਾ ਛੇਤੀ ਛੇਤੀ ਆਪਣਾ ਐਡਰੈਸ ਬੋਲ ਦੇ, ਉਰੇ ਹੋ ਗਏ ਨੇੜੇ ਜਿਹੇ ਹੋ ਜਾ, ਕੋਈ ਗੱਲ ਨਹੀਂ। ਘਰ ਘੁਰ ਦੱਸ ਦੇ ਆਪਣਾ, ਘਰ ਕਿੱਥੇ ਜੇ ਪਿੰਡ ਬੁਰਜ?
ਘਰ ਝੱਬਰਾਂ ਵਾਲੀ ਸੜਕ ਤੇ।
ਪਿੰਡ ਬੁਰਜ ਢਿੱਲਵਾਂ, ਜਿਹੜੀ ਝੱਬਰਾਂ ਨੂੰ ਸੜਕ ਜਾਂਦੀ ਹੈ, ਉਹ ਤੇ ਘਰ ਆ ਗਿਆ ਹਨਾ ਬਾਈ?
ਹਾਂ।
ਠੀਕ ਹੈ। ਜੇ ਹੁਣ ਆਪਾਂ ਬਾਈ ਨਗ ਦੀ ਗੱਲ ਕਰੀਏ, ਦੂਜਾ ਸੂਆ ਆ ਗਿਆ?
ਦੂਜਾ।
ਠੀਕ ਹੈ। ਘਰ ਦੀ ਹੈਗੀ ਬਾਈ?
ਘਰ ਦੀ।
ਠੀਕ ਹੈ। ਕਿੰਨੇ ਦੁੱਧ ਤੇ ਚੱਲੀ ਆ ਪਹਿਲੇ ਸੂਏ, ਜਮਾ ਤਸੱਲੀ ਵਾਲਾ ਓਟ?
ਪੱਚੀ ਲੀਟਰ ਤੇ।
ਪੱਚੀ ਲੀਟਰ ਤੇ ਚੱਲੀ ਹੈ। ਠੀਕ ਹੈ। ਲੈ ਬਾਈ, ਮਾੜਾ ਜਿਹਾ ਤੁਰ ਕੇ ਦਿਖਾ ਦੇ ਇਧਰੋਂ ਹਵਾਨਾ ਕਰਮ ਵਾਲੀ ਦਾ। ਬਹੁਤ ਨਾੜਾ ਨੂੜਾ ਨਾ ਹਵਾਨੇ 'ਚ, ਦੁੱਧ ਵਾਲੀ ਕੁਆਲਿਟੀ ਹੈ ਜਿਹੜੀ, ਉਹ ਦੂਰੋਂ ਸ਼ੋਅ ਕਰ ਦਿੰਦੀ ਹੈ। ਆਹ ਦੇਖ ਲਓ, ਗਿੱਠ ਲੇਵਾ ਅੱਗੇ ਹੈ ਤੇ ਗਿੱਠ ਹੀ ਮਗਰ ਨੂੰ ਕੱਢਦੀ ਹੈ। ਸੋਹਣੀ ਲੋਟੀ ਲੱਗੀ ਹੋਈ ਹੈ, ਬਹੁਤ ਜ਼ਿਆਦਾ ਸੋਹਣੇ ਹਵਾਨੇ ਵਾਲੀ ਆ ਗਈ। ਗੁਰਦੀਪ, ਕਿੰਨੇ ਦਿਨ ਹੋ ਗਏ ਸੂਈ ਨੂੰ?
ਰਾਤ ਹੀ ਸੂਈ ਹੈ।
ਰਾਤ ਸੂਈ ਹੈ। ਠੀਕ ਹੈ ਬਾਈ। ਤੇ ਜੇਰ ਜੂਰ ਓਕੇ ਆ ਬਾਈ?
ਸਾਰਾ ਕੁਛ।
ਠੀਕ ਹੈ। ਜੇ ਹੁਣ ਆਪਾਂ ਇਹਦੀ ਗੱਲ ਕਰੀਏ, ਇਹਦੇ ਟੀਕੇ ਦਾ ਪਤਾ ਕਿ ਆਪ ਕਿਹੜੇ ਦੀ ਇਹ?
ਐ ਤਾਂ ਨਹੀਂ।
ਠੀਕ ਹੈ। ਤੇ ਮਗਰ ਆ ਗਿਆ ਇਹਦੇ ਬੱਸਾ?
ਹਾਂ।
ਹਨਾ, ਮਗਰ ਆ ਗਿਆ ਮੇਲ ਕਾਫ ਏਬੀਐਸ ਦਾ। ਬਾਕੀ ਤੁਸੀਂ ਬੱਚੇ ਨੂੰ ਦੇਖ ਕੇ ਜੱਜਮੈਂਟ ਲਾ ਸਕਦੇ ਹੋ। ਰਾਤ ਸੂਈ ਹੈ, ਸੱਚੀ ਸੁੱਚੀ ਬੋਲੀ ਬੋਲਣ ਵਾਲੇ ਬੰਦੇ ਆ ਗਏ, ਖੇਤੀਬਾੜੀ ਕਰਨ ਵਾਲੇ, ਆਪਣੇ ਵਾਂਗੂ ਨਾਰਮਲ ਭਰਾ ਹੈ, ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ ਨਾ ਗੁਰਦੀਪ?
ਨਾ, ਨਾ, ਨਾ।
ਤੇ ਗੁਰਦੀਪ, ਪਹਿਲਾਂ ਤਾਂ ਆਪਣਾ ਫੋਨ ਨੰਬਰ ਦੱਸ।
ਚੁਰਾਨਵੇਂ ਸੱਤ ਸੌ ਛਿਆਸੀ ਬੱਤੀ ਬੱਤੀ ਪੰਜ।
ਹਾਂਜੀ ਬਾਈ। ਇੱਕ ਵਾਰੀ ਹੋਰ ਬੋਲ ਦੇ।
ਚੁਰਾਨਵੇਂ ਸੱਤ ਸੌ ਛਿਆਸੀ ਬੱਤੀ ਬੱਤੀ ਪੰਜ।
ਲਓ ਵੀ ਸੱਜਣੋ, ਨੰਬਰ ਬਾਈ ਗੁਰਦੀਪ ਨੇ ਬੋਲਤਾ। ਥੱਲੇ ਚੱਲੀ ਵੀ ਜਾਂਦਾ ਹੈ, ਬੰਦੇ ਵੀ ਨਰਮਨ, ਘੰਟੀ ਮਾਰ ਲਿਓ। ਧਾਰਾਂ ਧੂਰਾਂ ਦੀ ਓਕੇ ਜਮਾ ਗੁਰਦੀਪ?
ਜਮਾ ਲਾਂਭਾ ਹੀ ਨਹੀਂ ਕਿਸੇ ਗੱਲ ਦਾ।
ਠੀਕ ਹੈ। ਧਾਰ ਚਬਾਈ ਚਬੂਈ ਜਮਾ ਪੋਲੀ ਹੈ ਹਨਾ। ਆਹ ਦੇਖ ਲਓ ਸੱਜਣੋ, ਚੰਗਾ ਨਗ ਆ ਗਿਆ, ਸੋਹਣੀ ਹੈ, ਕੁਆਲਿਟੀ ਵਾਲੀ ਹੈ। ਬੈਟਨਸ ਦੇਖ ਲਓ, ਗਬ- ਗੁਲਾਬੀ ਹਵਾਨਾ ਲੱਗਿਆ ਹੋਇਆ, ਗੁਲਾਬੀ ਅੰਡਰ ਲੱਗਿਆ ਤੇ ਚੰਗੀ ਕੁਆਲਿਟੀ ਵਾਲੀ ਆ ਗਈ। ਕਿੰਨਾ ਦੁੱਧ ਪਾ ਦੂ ਗੁਰਦੀਪ ਐਤਕੀ?
ਦੇਖੋ, ਪਿਛਲੀ ਵਾਰ ਪੱਚੀ ਦਿੱਤਾ ਹੁਣ।
ਹਾਂ, ਬਾਕੀ ਹਾਂ, ਸਤਾਈ ਅਠਾਈ ਦਾ ਤਾਂ ਹਨਾ।
ਹੂੰ।
ਹਾਂ, ਇੰਨਾ ਤੱਕ। ਬਾਕੀ ਸੇਵਾ ਦਾ ਦੁੱਧ ਜਿਹੋ ਜਿਹਾ ਪਾ ਲਾਂਗੇ, ਉਹੋ ਜਿਹਾ ਕੱਢ ਲਾਂਗੇ। ਚੰਗੀ ਆ ਗਈ, ਫਾਰਮ ਵਾਲੀ ਆ ਗਈ। ਮਿਲਕ ਲੈਣ ਵਾਲੀਆਂ ਪਾਈਪਾਂ ਪੂਪਾਂ ਦਿਖਾਵਾਂ ਨਾ ਤੁਹਾਨੂੰ ਸੱਜਣੋ। ਆਹ ਦੇਖ ਲਓ, ਤੁਸੀਂ ਆਪ ਹੀ ਹਵਾਨੇ ਦੀ ਜੱਜਮੈਂਟ ਲਾ ਲਓ, ਕੁਆਲਿਟੀ ਚੈੱਕ ਕਰ ਲਓ। ਗੁਲਾਬੀ ਹਵਾਨਾ ਆ ਗਿਆ ਤੇ ਬੇਲ ਬੂਲ ਦੀ ਲੰਮੀ ਤੇ ਕੱਦ ਕਾਠ ਬਹੁਤ ਜ਼ਿਆਦਾ ਸੋਹਣਾ, ਸ਼ੌਕੀਨ ਆ ਗਈ, ਪਿਓਰ ਆ ਗਈ ਜਮਾ। ਦੇਖ ਲਓ, ਐਚ ਐਫ ਸਾਰੀਆਂ ਨਿਸ਼ਾਨੀਆਂ ਲਗਭਗ ਪੂਰੀਆਂ ਕਰਦੀ ਹੈ। ਸੋਹਣਾ ਲੰਮਾ ਚਵਾਈ ਵਾਲਾ ਥਣ ਲੱਗਿਆ ਹੋਇਆ ਹੈ ਕਰਮ ਵਾਲੀ ਨੂੰ। ਬਾਕੀ ਜੇ ਆਪਾਂ ਹੁਣ ਗੁਰਦੀਪ ਲੈਣਾ ਆਪਣੇ ਸੱਜਣਾ ਨੂੰ ਨਗ ਨੂੰ ਆਪਾਂ ਤੁਰਦੇ ਨੂੰ ਦਿਖਾਈਏ, ਕਰਮ ਵਾਲੀ ਨੂੰ ਤੁਰਦੀ ਨੂੰ ਚੈੱਕ ਕਰ ਲਓ ਕਰਮ ਵਾਲੀ ਨੂੰ।
ਹੂੰ
ਅੰਦਰ ਬਾਹਰ ਦਾ ਹਵਾਨਾ ਲੱਗਿਆ ਹੋਇਆ, ਪੰਡ ਲੇਵੇ ਦੀ ਹੈ, ਲਿਉਂਟੀ ਬਾ ਕਮਾਲ ਹੈ ਤੇ ਤੁਰਦੀ ਵੀ ਭਲਵਾਨਾਂ ਵਾਂਗੂ ਆ, ਕੂਨੀ ਕੂਨੀ ਵੀ ਬਾਹਲੀ ਹੈਗੀ। ਕਰ ਲੋ ਚੈੱਕ ਸੱਜਣੋ, ਦੁਪਹਿਰ ਦੇ ਟਾਈਮ ਦੀ ਵੀਡੀਓ ਹੈ। ਤੋਰ ਲਾ ਬਈ। ਹਵਾਨੇ 'ਚ ਨਾੜਾਂ ਦੇਖ ਲਓ ਸੱਜਣੋ, ਰੂਸ ਦੇ ਨਕਸ਼ੇ ਵਾਂਗੂ ਪਈਆਂ, ਦੁੱਧ ਵਾਲੀ ਕੁਆਲਿਟੀ ਆ ਗਈ ਚੰਗੀ। ਲੈ ਬਾਈ ਗੁਰਦੀਪ, ਨਗ ਤੇਰਾ ਚੰਗਾ, ਕਰਮ ਵਾਲੀ ਨਾ ਆਪ ਹੀ ਦੱਸਦੀ ਆ, ਮੂੰਹੋਂ ਬੋਲਦੀ ਆ ਇੱਕ ਵੀ ਚੰਗੀ ਆ, ਦੁੱਧ ਕੁਆਲਿਟੀ ਵਾਲੀ ਆ ਗਈ।
ਹੂੰ
ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਹਨਾ, ਜਾਇਜ਼ ਜਿਹਾ ਰੇਟ ਦੱਸ ਦਿਆ ਵੀ ਸੱਜਣਾ ਨੂੰ ਲੈਣ ਦੇਣ ਵਾਲਾ ਵੀ ਇੱਥੇ ਜੇ ਆਪਾਂ ਛੱਡਣੀ ਹੈ।
ਇੱਕ ਦਸ ਦੇ ਛੱਡ ਦਾਂਗੇ।
ਮਾੜਾ ਮੋਟਾ ਮਾਣ ਤਾਣ
ਹੋ ਜੂ ਮੌਕੇ ਤੇ।
ਲਓ ਵੀ ਸੱਜਣੋ, ਬੰਦੇ ਨਰਮ ਨਾ, ਘੰਟੀ ਮਾਰ ਲਿਓ ਕੇਰਾ, ਵਿਜ਼ਿਟ ਕਰਕੇ ਦੇਖ ਲਿਓ, ਗੱਲਬਾਤ ਕਰ ਲਿਓ। ਬੰਦੇ ਵੀ ਨਰਮ ਆ ਤੇ ਖੇਤੀਬਾੜੀ ਕਰਨ ਵਾਲੇ ਬੰਦੇ ਆ ਗਏ, ਕੋਈ ਵਪਾਰ ਦਾ ਕੰਮ ਨਹੀਂ। ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ। ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮਗਰ ਇਹਦੇ ਆ ਮੇਲ ਕਾਫ ਆ ਸੱਜਣੋ, ਇੱਕ ਵਾਰੀ ਤੁਹਾਨੂੰ ਹੋਰ ਦਿਖਾ ਦਿੰਦਾ। ਚੰਗਾ ਗਾ, ਗੁਲਾਬੀ ਨੱਕ ਚ ਆ ਗਿਆ ਜਮਾ, ਬੱਸਾ ਪਿਓਰ ਕੁਆਲਿਟੀ ਦਾ ਦਿੱਤਾ। ਇਹ ਬਾਈ ਏਬੀਐਸ ਦਾ ਹੈ, ਏਬੀਐਸ ਵਾਲਾ ਦਾ ਆ ਗਿਆ।
ਏਬੀਐਸ ਦਾ।
ਲਓ, ਜੇ ਕਿਤੇ ਬੱਸੀ ਹੁੰਦੀ ਹਨਾ ਬਾਈ ਬੰਦਰਾ, ਪੂਰੀ ਪਿਓਰ ਕੁਆਲਿਟੀ ਚ ਆ ਗਿਆ ਸੀ। ਚਲੋ ਇਹ ਵੀ ਕੋਈ ਮਾੜਾ ਨਹੀਂ ਹਨਾ, ਦੁੱਧ ਦੁੱਧ ਚਾਹੀਦਾ ਹੁੰਦਾ ਮੇਨ ਇਹਨਾਂ ਦਾ, ਦੁੱਧ ਤੇ ਚੱਲਣ ਵਾਲੀ ਆ ਗਈ। ਬਾਕੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਵੀ।